ਸਤਿ ਸ਼੍ਰੀ ਅਕਾਲ ਜੀ, ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਵਿੱਚ ਅਸੀਂ ਪੂਰੇ ਦਿਨ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਤੇ ਚਰਚਾ ਕਰਦੇ ਹਾਂ, ਜਿਸ ਲਈ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਮਹਿਤਾਬ ਉদ্দিਨ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਮਹਿਤਾਬ ਜੀ, ਸਵਾਗਤ ਹੈ।
ਧੰਨਵਾਦ ਜੀ।
ਮਹਿਤਾਬ ਜੀ, ਇੱਕ ਇੱਕ ਕਰਕੇ ਸਾਰੀਆਂ ਖਬਰਾਂ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲੀ ਖਬਰ ਹੈ ਬਾਰਡਰ ਸਿਕਿਉਰਿਟੀ ਨਾਲ ਰਿਲੇਟਿਵ। ਬਾਰਡਰ ਸਿਕਿਉਰਿਟੀ ਤੇ ਹੁਣ ਰੋਬੋਟ ਬਾਰਡਰ ਦੀ ਸੁਰੱਖਿਆ ਕਰਨਗੇ। ਕੋਈ ਵੀ ਸੈਂਸ ਹੁੰਦੀ ਹੈ ਉਹਨਾਂ ਨੂੰ ਗਤੀਵਿਧੀ ਬਾਰਡਰ ਤੇ, ਤਾਂ ਉਹਨਾਂ ਵੱਲੋਂ ਫਾਇਰਿੰਗ ਵੀ ਕੀਤੀ ਜਾ ਸਕਦੀ ਹੈ।
ਜੀ ਜੀ ਬਿਲਕੁਲ। ਦਰਅਸਲ ਇਹ ਜਿਹੜੀ ਰਿਹਰਸਲ ਚੱਲ ਰਹੀ ਹੈ ਜੀ ਛੱਬੀ ਜਨਵਰੀ ਗਣਤੰਤਰ ਦਿਵਸ ਦੀ ਪਰੇਡ ਦੀ, ਤੇ ਉੱਥੇ ਇਹਨਾਂ ਨੇ ਪ੍ਰਦਰਸ਼ਿਤ ਹੋਣਾ ਜੀ।
ਜੀ
ਪਹਿਲੀ ਵਾਰੀ ਇਹ ਜਿਹੜੀ ਵਰਤੀ ਜਾ ਰਹੀ ਹੈ, ਰਾਈਫਲਸ ਹੋਣਗੀਆਂ ਜਿਨ੍ਹਾਂ ਨੂੰ ਰੋਬੋਟ ਚਲਾਉਣਗੇ। ਔਰ ਰੋਬੋਟ ਜੇ ਦੇਖੋ ਨਾ ਤੁਸੀਂ, ਬਿਲਕੁਲ ਐਂ ਲੱਗਦਾ ਜਿਵੇਂ ਕੁੱਤੇ ਲੈ ਕੇ ਘੁੰਮ ਰਹੇ ਨੇ ਰਾਈਫਲਾਂ, ਉਹ ਉੱਪਰ ਫਿੱਟ ਨੇ, ਲੇਕਿਨ ਸਾਹਮਣੇ ਜਦੋਂ ਵੀ ਰਾਤ ਨੂੰ ਕੋਈ ਗਤੀਵਿਧੀ ਹੋਏਗੀ ਸਰਹੱਦ ਦੇ ਉੱਪਰ, ਕੋਈ ਘੁਸਪੈਠੀਆ ਦਾਖਲ ਹੋਣ ਦੀ ਕੋਸ਼ਿਸ਼ ਕਰਦਾ, ਈਵਨ ਛੋਟਾ ਮੋਟਾ ਜਾਨਵਰ ਵੀ, ਉਹਨੇ ਉੱਥੇ ਹੀ ਨਿਸ਼ਾਨਾ ਉਸ ਪਾਸੇ ਮਾਰਨਾ।
ਜੀ ਬਿਲਕੁਲ।
ਮਤਲਬ ਇਹ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਚੱਲਣਾ ਇਹਨੇ ਜੀ, ਤੇ ਪੂਰੀਆਂ ਲੋਡਡ ਗਨਸ ਹੋਣਗੀਆਂ, ਉਹਨਾਂ ਤੇ ਮੀਂਹ ਕਣੀ ਦਾ ਕੋਈ ਅਸਰ ਨਹੀਂ ਹੋਏਗਾ, ਤੇ ਦੇਸ਼ ਦੀ ਸੁਰੱਖਿਆ ਲਈ ਇਹ ਬਹੁਤ ਜ਼ਰੂਰੀ ਹੈ ਜੀ।
ਹੂੰ ਬਿਲਕੁਲ।
ਤੇ ਇਹਨਾਂ ਨੂੰ ਦੱਸਿਆ ਜਾ ਰਿਹਾ, ਜਿਹੜਾ ਉੱਥੇ ਫੌਜੀ ਜਿਹੜੇ ਬੁਲਾਰੇ ਸੀ ਉਹਨਾਂ ਨੇ ਦੱਸਿਆ ਹੈ, ਜਿਹੜੇ ਉੱਥੇ ਆਪਣੀ ਰਿਹਰਸਲ ਵੇਲੇ ਮੌਜੂਦ ਸੀਗੇ, ਉਹਨਾਂ ਨੇ ਇਹ ਦੱਸਿਆ ਹੈਗਾ ਵੀ ਜੰਗ ਦੇ ਵਿੱਚ ਵੀ ਇਹਨਾਂ ਨੂੰ ਵਰਤਿਆ ਜਾਇਆ ਕਰੇਗਾ।
ਹੂੰ
ਔਰ ਤੁਹਾਨੂੰ ਯਾਦ ਹੀ ਹੋਵੇਗਾ ਜੀ, ਜਦੋਂ ਇਜ਼ਰਾਈਲ ਕੋਲੇ ਇਹ ਟੈਕਨੋਲੋਜੀ ਬਹੁਤ ਪੁਰਾਣੀ ਹੈ, ਲੇਕਿਨ ਵੱਡੀ ਗੱਲ ਇਹ ਹੈ ਵੀ ਇਹ ਜਿਹੜੀ ਨਵੀਂ ਜਿਹੜੀ ਸਮਾਰਟ ਵੈਪਨ ਕਿਹਾ ਜਾ ਰਿਹਾ ਇਹਨੂੰ, ਸਮਾਰਟ ਵੈਪਨ ਸਾਰੇ ਇੰਡੀਆ 'ਚ ਹੀ ਤਿਆਰ ਹੋਇਆ ਜੀ, ਟੈਕਨੋਲੋਜੀ ਵੀ ਸਾਡੀ ਹੈ, ਮਤਲਬ ਕੋਈ ਬਾਹਰਲਾ ਕੁਛ ਨਹੀਂ ਯੂਜ਼ ਕੀਤਾ ਜਾ ਰਿਹਾ ਤਾਂ ਕਿ ਦੁਸ਼ਮਣ ਦੇਸ਼ ਨੂੰ ਕੋਈ ਕੋਈ ਕਿਸੇ ਪਾਸਿਓਂ ਪਤਾ ਨਾ ਲੱਗ ਸਕੇ, ਹੈ ਨਾ।
ਜੀ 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 ਜੀ
ਅਤੇ ਸਾਰਾ ਕਰਤਾ ਉਹ ਦੇਖੋ ਆਪਾਂ ਕਿਹੜੇ ਦੇਸ਼ ਲਈ ਹੈ ਸਭ ਨੂੰ ਪਤਾ, ਸਾਡੇ ਗੁਆਂਢ ਦੇ ਵਿੱਚ ਕੌਣ ਹੈ।
ਜੀ। ਹੂੰ
ਸਾਡੇ ਗੁਆਂਢ ਦੇ ਵਿੱਚ ਤਾਂ ਕਈ ਦੇਸ਼ ਨੇ, ਲੇਕਿਨ ਇੱਕ ਦੇਸ਼ ਜਿਹੜਾ ਹੈਗਾ ਤੁਹਾਨੂੰ ਪਤਾ ਵੀ ਜਿਹਦੇ ਉੱਪਰ ਜ਼ਿਆਦਾ ਆਪਣਾ ਟਾਕਰਾ ਟਕਰਾਅ ਜ਼ਿਆਦਾਤਰ ਰਹਿੰਦਾ ਹੈਗਾ।
ਫੋਕਸ ਆਈ ਜ਼ਿਆਦਾ। ਜੀ
ਅਤੇ ਇਹਦੇ ਵਾਸਤੇ ਜੀ ਇਹਦੇ 'ਚ ਸੈਂਸਰ ਲੱਗੇ ਹੋਏ ਨੇ ਐਸੇ ਇਹਨਾਂ ਰਾਈਫਲਾਂ ਦੇ ਉੱਪਰ ਜੀ, ਉਹਨਾਂ ਰੋਬੋਟਸ ਦੇ ਉੱਪਰ, ਅਤੇ ਉੱਧਰ ਆਪਣੇ ਆਪ ਹੀ ਘੁੰਮ ਜਾਣਗੇ, ਕੁਛ ਦੇਰ ਦੌੜ ਵੀ ਸਕਣਗੇ ਅਤੇ ਪਿੱਛਾ ਵੀ ਕਰਨਗੇ ਦੁਸ਼ਮਣ ਦਾ।
ਹੂੰ
ਅਤੇ ਇੱਦਾਂ ਦੀ ਮਤਲਬ ਗੱਲ ਹੈਗੀ ਜਿਹੜੀ ਦੇਸ਼ ਦੀ ਸੁਰੱਖਿਆ ਲਈ ਹੈਗੀ ਹੈ ਜੀ।
ਜੀ ਜੀ ਬਿਲਕੁਲ।
ਜੀ
ਤੇ ਇਸ ਦੇ ਨਾਲ ਹੀ ਦੂਸਰੀ ਖਬਰ ਬਾਰਡਰ ਸਿਕਿਉਰਿਟੀ ਨਾਲ ਰਿਲੇਟਡ ਹੈ ਜੀ। ਪੰਜਾਬ ਪੁਲਿਸ ਹੁਣ ਬਾਰਡਰ ਤੇ ਏਰੀਆ 'ਚ ਸਮਾਂ ਬਿਤਾਏਗੀ, ਉੱਥੋਂ ਦੇ ਲੋਕਾਂ ਨਾਲ ਸੰਬੰਧ ਸਥਾਪਿਤ ਕਰੇਗੀ ਤਾਂ ਜੋ ਬਾਰਡਰ ਤੇ ਜੋ ਵੀ ਤਸਕਰੀ ਹੁੰਦੀ ਹੈ ਉਹਨਾਂ ਬਾਰੇ ਉਹ ਜਾਣਕਾਰੀ ਦੇ ਸਕਣ।
ਜੀ ਬਿਲਕੁਲ, ਇਹ ਕੇਂਦਰੀ ਗ੍ਰਹਿ ਮੰਤਰਾਲੇ ਦੇ ਨਿਰਦੇਸ਼ ਨੇ ਜੀ।
ਜੀ।
ਇਹ ਨਵੀਆਂ ਹਦਾਇਤਾਂ ਜਿਹੜੀਆਂ ਹੋਈਆਂ ਨੇ ਤੇ ਇਹ ਇਹਨਾਂ ਉੱਪਰ ਵਿਚਾਰ ਵਟਾਂਦਰਾ, ਜਿਹੜੀ ਬ੍ਰੇਨ ਸਟਾਰਮਿੰਗ ਆਪਾਂ ਕਹਿੰਦੇ ਆ, ਉਹ ਤਾਂ ਚੱਲ ਰਹੀ ਹੈ ਪਿਛਲੇ ਘੱਟੋ ਘੱਟ ਵੀ ਚਾਰ ਪੰਜ ਮਹੀਨਿਆਂ ਤੋਂ, ਈਵਨ ਇਸ ਤੋਂ ਵੀ ਜ਼ਿਆਦਾ।
ਜੀ। ਜੀ।
ਲੇਕਿਨ ਉਹ ਜਿਹੜੀਆਂ ਖਬਰਾਂ ਹੁੰਦੀਆਂ ਜੀ, ਕਈ ਵਾਰੀ ਮੀਡੀਆ 'ਚ ਆਉਂਦੀਆਂ ਨਹੀਂ ਹੈਗੀਆਂ, ਕਿਉਂਕਿ ਜਦੋਂ ਤੱਕ ਕੋਈ ਨੀਤੀ ਬਣਨੀ ਨਹੀਂ ਬਣਦੀ ਨਹੀਂ ਹੈਗੀ, ਉਲੀਕੀ ਨਹੀਂ ਜਾਂਦੀ ਕੋਈ, ਜਾਂ ਕਹਿ ਲਓ ਇੰਪਲੀਮੈਂਟ ਨਹੀਂ ਹੁੰਦੀ, ਲਾਗੂ ਨਹੀਂ ਹੁੰਦੀ, ਤੇ ਉਹ ਅੰਦਰ ਖਾਤੇ ਚੱਲਦੀ ਰਹਿੰਦੀਆਂ ਗਤੀਵਿਧੀਆਂ।
ਜੀ। ਹੂੰ ਜੀ।
ਤੇ ਬਹੁਤ ਪਹਿਲਾਂ ਦੀਆਂ ਖਬਰਾਂ ਆ ਰਹੀਆਂ ਸੀਗੀਆਂ ਵੀ ਇਹ ਇਸ ਤਰ੍ਹਾਂ ਕਰਨਾ ਹੈਗਾ।
ਹੂੰ
ਤੇ ਇਹਦੇ ਵਾਸਤੇ ਜਿਹੜੀ ਹੈਗੀ ਹੈ ਜੀ ਕੇਂਦਰੀ ਹਥਿਆਰਬੰਦ ਪੁਲਿਸ ਬਲ, C A P F, C R P ਨਹੀਂ, ਸੀ ਏ ਪੀ ਐਫ, ਉਹ ਬਲ ਔਰ ਜਿਹੜੇ ਹੈਗੇ ਆ ਤੇ ਜਿਹੜੇ ਸੂਬੇ ਦੀ ਸਰਹੱਦ ਨਾਲ ਲੱਗਦੀ ਹੋਏਗੀ, ਉਹ ਉਸ ਜਿਹੜੇ ਦੇਸ਼ ਦੇ ਜਿਹੜੇ ਉਸ ਮਤਲਬ ਉਸ ਸਟੇਟ ਦੇ ਜਿਹੜੇ ਪੁਲਿਸ ਹੋਏਗੀ, ਉਹ ਨਾਲ ਉੱਥੇ ਘੱਟੋ ਘੱਟ ਇੱਕ ਸਾਲ 'ਚ ਉਸ ਨੂੰ ਪੰਜਾਹ ਰਾਤਾਂ ਬਿਤਾਉਣੀਆਂ ਪੈਣਗੀਆਂ।
ਹੂੰ ਜੀ, ਜੀ।
ਇਹ ਸ਼ਰਤ ਹੈਗੀ ਹੈ ਹਰੇਕ ਮਤਲਬ ਸਟੇਟ ਦੇ ਵਾਸਤੇ, ਇਕੱਲੇ ਪੰਜਾਬ ਵਾਸਤੇ ਨਹੀਂ ਹੈ ਜੀ ਇਹ, ਇਹ ਪੂਰੇ ਦੇਸ਼ ਵਾਸਤੇ ਹੈ। ਖਾਸ ਕਰਕੇ ਜਿਹੜੇ ਅਰੁਣਾਚਲ ਪ੍ਰਦੇਸ਼, ਉਧਰ ਅਸਾਮ, ਉਧਰ ਮਿਆਂਮਾਰ ਨਾਲ ਲੱਗਦੇ ਇਲਾਕੇ, ਉੱਥੇ ਜ਼ਿਆਦਾ ਖਤਰਾ ਹੈਗਾ ਜੀ।
ਜੀ।
ਔਰ ਉੱਥੇ ਘੁਸਪੈਠ ਵੀ ਰੋਹਿੰਗੀਆ, ਤੁਹਾਨੂੰ ਪਤਾ ਰੋਹਿੰਗੀਆ ਲੋਕ ਜਿਹੜੇ ਉੱਥੋਂ ਆ ਰਹੇ ਨੇ, ਉਹ ਉਹ ਮਾਮਲਾ ਜ਼ਿਆਦਾ ਭਖਿਆ ਹੋਇਆ ਤੇ ਉਹ ਇਸ ਕਰਕੇ ਸੈਂਟਰ ਗੌਰਮੈਂਟ ਨੇ ਇਹ ਹਦਾਇਤਾਂ ਜਾਰੀ ਕੀਤੀਆਂ ਜੀ।
ਜੀ।
ਤੇ ਇਹਦੇ ਲਈ I T B P, B S F ਦੀ ਵੀ ਮਦਦ ਲਈ ਜਾਏਗੀ।
ਜੀ।
ਤੇ ਜਿਹੜੀ ਹੈਗੀ ਹੈ, ਤੁਹਾਨੂੰ ਪਤਾ ਹੀ ਹੈ ਟਿਵਾਣਾ ਸਾਹਿਬ ਕਿ ਇਹ ਜਿਹੜੀਆਂ ਖਬਰਾਂ ਤੇ ਵਿਚਾਰ ਚਰਚਾ ਕਰਨ ਵਾਸਤੇ ਅਸੀਂ ਜਿਹੜਾ ਹੈਗਾ ਸੁਰੱਖਿਆ ਦੇ ਜਿਹੜੀਆਂ ਨਾਲ ਜੁੜੀਆਂ ਖਬਰਾਂ ਸੀ ਉਸ ਨੂੰ ਪਹਿਲ ਦਿੱਤੀ ਹੈ, ਕਿਉਂਕਿ ਦੇਸ਼ ਦੀ ਸੁਰੱਖਿਆ ਹੀ ਸਰਵਉੱਚ ਹੈਗੀ ਹੈ ਜੀ।
ਜੀ,
ਤੇ ਜੇ ਮਤਲਬ ਕੋਈ ਦੁਸ਼ਮਣ ਦੇਸ਼ ਸਾਡੇ ਤੇ ਹਮਲਾ ਨਾ ਕਰੇ, ਸਾਨੂੰ ਫੌਜੀ ਸਾਡੇ ਹਮੇਸ਼ਾ ਜਾਗਦੇ ਰਹਿੰਦੇ ਆ ਤੇ ਅਸੀਂ ਉਹਨਾਂ ਦੇ ਸਹਾਰੇ ਬੜੀ ਮਿੱਠੀ ਨੀਂਦ ਲੈ ਸਕਦੇ ਹਾਂ ਜੀ।
ਬਿਲਕੁਲ ਜੀ। ਹੂੰ ਜੀ ਜੀ ਬਿਲਕੁਲ ਜੀ।
ਜੀ
ਮਹਿਤਾਬ ਜੀ, ਇੱਕ ਹੋਰ ਵਾਇਰਲ ਵੀਡੀਓ ਦਾ ਮਾਮਲਾ ਹੈ ਜੀ। ਜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ, ਉਸ ਦਾ ਇੱਕ ਵੀਡੀਓ ਵਾਇਰਲ ਹੋਇਆ, ਵਿਧਾਨ ਸਭਾ ਦੇ ਵਿੱਚੋਂ ਬੋਲੇ, ਜਿਸ ਵਿੱਚ ਭਾਜਪਾ ਵੱਲੋਂ ਜਾਂ ਵਿਰੋਧੀ ਪਾਰਟੀਆਂ ਕਹਿ ਲਈਏ ਪੰਜਾਬ ਸਰਕਾਰ ਦੀਆਂ, ਉਹਨਾਂ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਕਿ ਆਤਿਸ਼ੀ ਵੱਲੋਂ ਗੁਰੂਆਂ ਦਾ ਅਪਮਾਨ ਕੀਤਾ ਗਿਆ। ਇਸ ਨੂੰ ਲੈ ਕੇ ਐਸਜੀਪੀਸੀ ਦਿੱਲੀ ਦੇ ਕਮਿਸ਼ਨਰ ਨੂੰ ਮਿਲੀ ਹੈ ਤੇ ਉਹਨਾਂ ਵੱਲੋਂ ਆਤਿਸ਼ੀ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਜੀ ਜੀ ਇਹ ਦਰਅਸਲ ਟਿਵਾਣਾ ਸਾਹਿਬ ਇਹ ਥੋੜ੍ਹਾ ਟੈਕਨੀਕਲ ਜਿਹਾ ਮੁੱਦਾ ਹੈਗਾ, ਸੰਵਿਧਾਨਕ ਮੁੱਦਾ ਵੀ ਹੈਗਾ।
ਜੀ।
ਸੰਵਿਧਾਨਕ ਮੁੱਦਾ ਇਸ ਕਰਕੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਕਾਰਵਾਈ ਅਦਾਲਤ 'ਚ ਹੁੰਦੀ ਹੈ ਜਾਂ ਵਿਧਾਨ ਸਭਾ ਸਦਨ ਦੇ ਅੰਦਰ ਹੁੰਦੀ ਹੈ ਜਾਂ ਸੰਸਦ ਦੇ ਅੰਦਰ ਹੁੰਦੀ ਹੈ, ਉਹ 'ਤੇ ਛੇਤੀ ਛੇਤੀ ਕੇਸ ਨਹੀਂ ਹੋ ਸਕਦਾ।
ਜੀ। ਹੂੰ ਹੂੰ
ਉਹ ਇੱਕ ਉਹਨਾਂ ਨੂੰ ਸੰਵਿਧਾਨਕ ਇਮਿਊਨਿਟੀ ਹਾਸਲ ਹੈ, ਸਮਝ ਲਓ ਵੀ ਇਹ ਨਾ ਸ਼ੁਰੂ ਤੋਂ ਹੀ ਹੈ ਜੀ। ਇਹ ਇਹ ਸਾਰੇ ਦੇਸ਼ਾਂ 'ਚ ਹੀ ਹੁੰਦਾ ਵੀ ਜੇ ਕੋਈ ਅਦਾਲਤ ਦੀ ਸੁਣਵਾਈ ਦੇ ਦੌਰਾਨ ਕਿਸੇ ਨੂੰ ਕੋਈ ਗਾਲ ਵੀ ਕੱਢ ਦੇਵੇ ਤਾਂ ਉਹ 'ਤੇ ਕਾਰਵਾਈ ਨਹੀਂ ਹੋ ਸਕਦੀ ਜੀ।
ਹੂੰ ਜੀ।
ਮਤਲਬ ਜੇ ਕੋਈ ਵਕੀਲ ਕਰਦਾ ਹੈ ਅਦਾਲਤ ਦੀ ਸੁਣਵਾਈ ਦੇ ਉੱਪਰ ਬਿਲਕੁਲ ਕਿਸੇ ਕਿਸਮ ਦੀ ਕੋਈ ਆਪਾਂ ਨਹੀਂ ਕਰ ਸਕਦੇ। ਇਸੇ ਤਰ੍ਹਾਂ ਹੀ ਸਦਨ ਦੇ ਵਿੱਚ ਵੀ ਹੁਣ ਤੁਹਾਡੇ ਯਾਦ ਹੋਣਾ ਪਿੱਛੇ ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕਿੱਡੇ ਵੱਡੇ ਵੱਡੇ ਇਲਜ਼ਾਮ ਲੱਗੇ ਦਿੱਲੀ ਵਿਧਾਨ ਸਭਾ ਦੇ ਵਿੱਚ, ਲੇਕਿਨ ਤੁਸੀਂ ਦੇਖੋ ਵੀ ਉਹ ਕੋਈ ਕਾਰਵਾਈ ਨਹੀਂ ਹੋਈ।
ਹੂੰ ਜੀ। ਹੂੰ ਹੂੰ
ਜੇ ਕਿਤੇ ਬਾਈ ਚਾਂਸ ਹੁੰਦਾ ਕਿਤੇ ਹੋਰ ਥਾਂ ਤੇ, ਤੇ ਕਾਰਵਾਈ ਤੁਰੰਤ ਹੋ ਜਾਣੀ ਸੀ।
ਹੂੰ
ਤੇ ਇਹ ਆਤਸ਼ੀ ਦਾ ਮਾਮਲਾ ਵੀ ਇਹੀ ਹੈ ਜੀ।
ਜੀ।
ਤੇ ਜਿਹੜੀ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਮਿਲਿਆ ਜੀ, ਉਹ ਮੀਤ ਪ੍ਰਧਾਨ ਨੇ ਰਘੂਜੀਤ ਸਿੰਘ ਵਿਰਕ, ਤੇ ਉਹਨਾਂ ਦੀ ਅਗਵਾਈ ਹੇਠ ਜਿਹੜਾ ਹੈਗਾ ਮਿਲਿਆ।
ਜੀ ਜੀ
ਜੂਨੀਅਰ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ, ਅੰਤਰਿੰਗ ਮੈਂਬਰ ਜਿਹੜੇ ਹੈਗੇ ਜੀ ਗੁਰਪ੍ਰੀਤ ਸਿੰਘ ਝੱਬਰ, ਹਰਿਆਣਾ ਸਿੱਖ ਮਿਸ਼ਨ ਦੇ ਇੰਚਾਰਜ ਸੁਖਵਿੰਦਰ ਸਿੰਘ ਤੇ ਦਿੱਲੀ ਸਿੱਖ ਮਿਸ਼ਨ ਦੇ ਇੰਚਾਰਜ ਮਨਵੀਤ ਸਿੰਘ, ਇਹ ਇਹ ਸ਼ਾਮਲ ਹੋਏ ਨੇ।
ਜੀ
ਤੇ ਕਮਿਸ਼ਨਰ ਨੂੰ ਉਹਨਾਂ ਨੇ ਆਪਣਾ ਮੈਮੋਰੈਂਡਮ ਦਿੱਤਾ ਹੈਗਾ ਵੀ ਜਿਹੜੀ ਹੈਗੀ ਆ ਆਤਸ਼ੀ ਜਿਹੜੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਖਿਲਾਫ ਜਿਹੜੀ ਆਤਸ਼ੀ ਮਾਰਲੇਨਾ ਤੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ।
ਜੀ ਜੀ
ਤੇ ਤੁਹਾਨੂੰ ਪਤਾ ਹੀ ਹੈ ਵੀ ਉਹ ਸਾਰਿਆਂ ਨੂੰ ਪਤਾ ਹੈਗਾ ਮਾਮਲਾ ਭਖਿਆ ਹੋਇਆ, ਇੱਕ ਤਿੰਨ ਸੌ ਅਠਾਈ ਸਰੂਪ ਪਾਵਨ ਸਰੂਪਾਂ ਦਾ ਮਾਮਲਾ ਭਖਿਆ, ਇੱਕ ਇਹ ਹੈ, ਦੋ ਤਿੰਨ ਜਿਹੜੇ ਹੈਗੇ ਇਹਨਾਂ ਤੇ ਰਾਜਨੀਤੀ ਖੂਬ ਹੋ ਰਹੀ ਹੈ ਜੀ, ਕਾਫੀ ਜ਼ਿਆਦਾ ਹੋ ਰਹੀ ਹੈ। ਤੇ ਉਹ ਜਿਹੜੇ ਉਸ ਜਿਹੜਾ ਐਸ ਜੀ ਪੀ ਸੀ ਦਾ ਜਿਹੜਾ ਮੈਮੋਰੈਂਡਮ ਹੈ, ਉਹਦੇ ਉੱਪਰ ਇਹ ਲਿਖਿਆ ਹੋਇਆ ਜੀ ਕਿ ਸਿੱਖ ਕੌਮ ਹਮੇਸ਼ਾ ਹੀ ਗੁਰੂ ਸਾਹਿਬਾਨ ਦੇ ਸਿਧਾਂਤਾਂ ਦੇ ਮੁਤਾਬਕ ਜਿਹੜੀ ਹੈਗੀ ਹੈ, ਕੋਈ ਜਾਤ ਪਾਤ ਨਸਲ ਧਰਮ ਦਾ ਕੋਈ ਮਤਲਬ ਇਹੋ ਜਿਹਾ ਕੁਛ ਨਹੀਂ ਹੈਗਾ, ਸਰਬ ਸਭੇ ਸਾਂਝੀਵਾਲ ਸਦਾਇਨ।
ਹੂੰ ਜੀ
ਤੇ ਦਿੱਲੀ ਦੇ ਆਪ ਆਗੂ ਨੇ ਗੁਰੂ ਸਾਹਿਬਾਨ 'ਤੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ, ਉਹਦੇ ਲਈ ਕਾਰਵਾਈ ਜਿਹੜੀ ਹੈਗੀ ਹੈ ਉਹ ਮੰਗੀ ਗਈ ਹੈ, ਤੁਰੰਤ ਕਾਰਵਾਈ ਮੰਗੀ ਗਈ ਹੈ।
ਜੀ
ਔਰ ਤੁਹਾਨੂੰ ਪਤਾ ਹੀ ਹੋਣਾ ਜਿਹੜੀ ਵਿਧਾਨ ਸਭਾ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਜਿਹੜੀ ਲੈਬ ਦੀ ਰਿਪੋਰਟ ਸੀ ਉਹਨੂੰ ਨਕਾਰ ਚੁੱਕੀ ਹੈ ਜੀ।
ਜੀ ਬਿਲਕੁਲ। ਮਹਿਤਾਬ ਜੀ, ਲੋਕ ਸਭਾ ਚੋਣਾਂ ਨੂੰ ਲਗਭਗ ਦੋ ਸਾਲ ਹੋਣ ਵਾਲੇ ਨੇ, ਇਸ ਦੇ ਚੱਲਦੇ ਖਡੂਰ ਸਾਹਿਬ ਹਲਕਾ ਬਿਨਾਂ ਐਮਪੀ ਤੋਂ ਹੀ ਹੈ। ਉਹਨਾਂ ਦਾ ਐਮਪੀ ਆਈ ਐਮਪੀ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਉਦੋਂ ਤੋਂ ਹੀ ਚੋਣਾਂ ਜੇਲ੍ਹ ਵਿੱਚ ਹੀ ਚੋਣਾਂ ਲੜੇ, ਜੇਲ੍ਹ ਵਿੱਚ ਹੀ ਚੋਣਾਂ ਜਿੱਤ ਗਏ, ਵੱਡੇ ਮਾਰਜਨ ਨਾਲ ਜਿੱਤੇ, ਪੰਜਾਬ 'ਚ ਸਭ ਤੋਂ ਪਹਿਲੇ ਨੰਬਰ ਤੇ ਰਹੇ ਤੇ ਹਾਲੇ ਤੱਕ ਉਹ ਜੇਲ੍ਹ ਵਿੱਚ ਹੀ ਨੇ। ਹਾਲਾਂਕਿ ਉਹਨਾਂ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੇ ਜਾ ਰਹੇ ਨੇ ਬਾਹਰ ਆਉਣ ਦੀ, ਜ਼ਮਾਨਤ ਮੰਗੀ ਗਈ ਹੈ ਉਹਨਾਂ ਤੋਂ ਸੈਸ਼ਨ ਜੁਆਇਨ ਕਰਨ ਲਈ। ਇੱਕ ਵਾਰ ਫਿਰ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਜੀ।
ਜੀ ਜੀ ਬਿਲਕੁਲ। ਹੁਣ ਤੁਹਾਨੂੰ ਪਤਾ ਹੈ ਜੀ, ਹੁਣ ਅਠਾਈ ਤਰੀਕ ਨੂੰ ਸੈਸ਼ਨ ਸ਼ੁਰੂ ਹੋ ਰਿਹਾ ਜੀ, ਬਜਟ ਸੈਸ਼ਨ ਜਿਹੜਾ ਦੇਸ਼ ਦਾ, ਤੇ ਦੇਸ਼ ਦਾ ਸਾਲਾਨਾ ਬਜਟ ਦੋ ਹਜ਼ਾਰ ਛੱਬੀ ਤੇ ਸਤਾਈ ਜਿਹੜਾ ਵਿੱਤੀ ਵਰ੍ਹਾ ਹੁੰਦਾ ਆਪਣਾ ਇਕੱਤੀ ਮਾਰਚ ਨੂੰ ਖਤਮ ਹੁੰਦਾ ਜੀ, ਨਵਾਂ ਸਾਲ ਸ਼ੁਰੂ ਹੋ ਜਾਂਦਾ।
ਜੀ। ਹੂੰ
ਉਹਦੇ ਲਈ ਬਜਟ ਜਿਹੜਾ ਹੈਗਾ ਪਹਿਲਾਂ ਤਾਂ ਪਹਿਲੀ ਅਪ੍ਰੈਲ ਨੂੰ ਸ਼ੁਰੂ ਹੁੰਦਾ ਹੁੰਦਾ ਸੀ, ਪਹਿਲੀ ਮਾਰਚ ਨੂੰ, ਹੁਣ ਜਿਹੜਾ ਹੈਗਾ ਇੱਕ ਮਹੀਨਾ ਐਡਵਾਂਸ ਸਾਡਾ ਚੱਲਦਾ ਅਤੇ ਪਹਿਲੀ ਫਰਵਰੀ ਨੂੰ ਬਜਟ ਪੇਸ਼ ਹੋਣਾ। ਔਰ ਐਤਕੀ ਪਹਿਲੀ ਵਾਰ ਜਿਹੜਾ ਹੈਗਾ ਜੀ ਸੰਡੇ ਨੂੰ ਪੇਸ਼ ਹੋਣਾ। ਸੰਡੇ ਨੂੰ ਕਦੇ ਪੇਸ਼ ਨਹੀਂ ਹੋਇਆ, ਕਦੇ ਸਦਨ ਜੁੜਿਆ ਨਹੀਂ, ਐਤਕੀ ਪਹਿਲੀ ਵਾਰੀ ਜਿਹੜਾ ਹੈਗਾ, ਕਿਉਂਕਿ ਇੱਕ ਰਵਾਇਤ ਬਣਾ ਦਿੱਤੀ ਗਈ ਹੈ ਜਿਹੜੀ ਆਪਣੀ ਐਨ ਡੀ ਏ ਸਰਕਾਰ ਹੈਗੀ ਹੈ ਜੀ, ਉਹਨਾਂ ਨੇ ਪਹਿਲੀ ਫਰਵਰੀ ਨੂੰ ਹੀ ਪੇਸ਼ ਕਰਨਾ, ਚਾਹੇ ਸੰਡੇ ਹੋਵੇ ਚਾਹੇ ਕੋਈ ਤਿਉਹਾਰ ਹੋਵੇ, ਕੋਈ ਲੈਣਾ ਦੇਣਾ ਨਹੀਂ ਇਸ ਗੱਲ ਦਾ।
ਜੀ ਜੀ
ਇਹ ਯਾਨੀ ਕਿ ਇਸ ਨੂੰ ਚੰਗੀ ਗੱਲ ਹੈ ਵੀ ਇੱਕ ਡਿਸਿਪਲਿਨ ਹੋਣਾ ਚਾਹੀਦਾ।
ਹੂੰ
ਅਤੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਿਹੜਾ ਹੈਗਾ ਤੁਹਾਨੂੰ ਪਤਾ ਵੀ ਪੰਜਾਬ ਸਰਕਾਰ ਵੀ ਮਨ੍ਹਾ ਕਰ ਚੁੱਕੀ ਹੈ, ਹਾਈ ਕੋਰਟ ਦੇ ਵਿੱਚ ਵੀ ਅਤੇ ਜਿੱਥੇ ਵੀ ਹੋਰ ਅਦਾਲਤਾਂ ਦੇ ਵਿੱਚ ਸੁਣਵਾਈ ਹੋਈ ਹੈ ਉੱਥੇ ਇਹ ਕਿਹਾ ਜਾ ਚੁੱਕਿਆ ਬਈ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੈ, ਸੂਬੇ ਦੀ ਸੁਰੱਖਿਆ ਨੂੰ ਖਤਰਾ ਹੈ, ਜਾਂ ਇਹ ਇਹ ਦਲੀਲ ਦਿੱਤੀ ਜਾਂਦੀ ਹੈ ਸਾਡੇ ਐਡਵੋਕੇਟ ਜਨਰਲ ਵੱਲੋਂ ਅਤੇ ਜਿਹੜਾ ਪੰਜਾਬ ਦਾ ਜਿਹੜਾ ਅਟਾਰਨੀ ਜਨਰਲ ਹੁੰਦੇ ਨੇ ਆਪਣੇ, ਅਤੇ ਉਹਨਾਂ ਨੇ ਇਸ ਵਾਰ ਵੀ ਇਹੀ ਜਿਹੜੀ ਹੈਗੀ ਹੈ ਦਲੀਲ ਦਿੱਤੀ ਹੈ।
ਹੂੰ ਹੂੰ ਜੀ ਹੂੰ
ਅਤੇ ਲੇਕਿਨ ਸੁਪਰੀਮ ਕੋਰਟ ਦੇ ਵਿੱਚ ਫੇਰ ਚਲੇ ਗਏ ਨੇ ਹਾਈ ਕੋਰਟ ਦੇ ਵਿੱਚ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ।
ਹੂੰ
ਅਤੇ ਸੁਪਰੀਮ ਕੋਰਟ 'ਚ ਪਹਿਲਾਂ ਗਏ ਸੀ, ਉੱਥੋਂ ਕਹਿ ਦਿੱਤਾ ਸੀ ਤੁਸੀਂ ਹਾਈ ਕੋਰਟ 'ਚ ਹੀ ਕਰੋ।
ਹੂੰ
ਅਤੇ ਹੁਣ ਦੇਖਦੇ ਹਾਂ ਵੀ ਇਸ ਵਾਰ ਇਜਾਜ਼ਤ ਮਿਲਦੀ ਹੈ ਕਿ ਨਹੀਂ, ਦੇਖਣਾ ਇਹ ਹੋਏਗਾ, ਸਾਰੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ।
ਜੀ
ਪਟੀਸ਼ਨ 'ਚ ਉਹਨਾਂ ਨੇ ਇਹ ਕਿਹਾ ਹੈਗਾ ਵੀ ਸਾਡਾ ਸੰਵਿਧਾਨਿਕ ਅਧਿਕਾਰ ਹੈ, ਅਸੀਂ ਚੋਣ ਜਿੱਤੇ ਹਾਂ ਲੋਕਤੰਤਰਿਕ ਢੰਗ ਨਾਲ, ਕੋਈ ਇਹ ਤਾਂ ਹੈ ਨਹੀਂ ਵੀ ਕੋਈ ਬੰਦਾ ਕੋਈ ਨੋਮੀਨੇਟ ਹੋਇਆ ਜਾਂ ਨਾਮਜ਼ਦ ਹੋਇਆ ਨਾ, ਇਹੋ ਜਿਹਾ ਕੁਛ ਨਹੀਂ ਹੈਗਾ।
ਹੂੰ ਬਿਲਕੁਲ
ਅਤੇ ਅਦਾਲਤ ਅੱਗੇ ਇਹੀ ਦਲੀਲਾਂ ਦਿੱਤੀਆਂ ਨੇ ਵੀ ਲੋਕਤੰਤਰੀ ਵਿਵਸਥਾ 'ਚ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਉਹਨੂੰ ਪੂਰਾ ਅਧਿਕਾਰ ਹੈ, ਅਤੇ ਕਾਫੀ ਜਿਹੜੀਆਂ ਗਰਾਂਟਾਂ ਰੁਕੀਆਂ ਪਈਆਂ ਨੇ, ਫੈਸਲਾ ਨਹੀਂ ਲੈ ਸਕਦਾ।
ਹੂੰ
ਐਮ ਪੀ ਲੈਡ ਹੁੰਦਾ, ਐਮ ਪੀ ਜਿਹੜਾ ਲੋਕਲ ਏਰੀਆ ਡਿਵੈਲਪਮੈਂਟ ਫੰਡ ਹੁੰਦਾ ਜੀ, ਅਤੇ ਉਹਨੂੰ ਪੰਜ ਚਾਰ ਕਰੋੜ ਰੁਪਇਆ ਜਿਹੜਾ ਮਿਲਦਾ ਹਰ ਸਾਲ, ਸ਼ਾਇਦ ਹੁਣ ਸੱਤ ਕਰੋੜ ਕਰ ਦਿੱਤਾ, ਪਰ ਉਹ ਰਾਜ ਸਭਾ ਦਾ ਸੱਤ ਕਰੋੜ, ਪੰਜ ਕਰੋੜ ਜਿਹੜਾ ਹਰ ਸਾਲ ਮਿਲਦਾ ਉਹ ਉਹਨੇ ਆਪਣੇ ਹਲਕੇ 'ਚ ਖਰਚ ਕਰਨਾ ਹੁੰਦਾ, ਅਤੇ ਉਹ ਉਹ ਨਹੀਂ ਕਰ ਪਾ ਰਹੇ।
ਹੂੰ ਜੀ ਜੀ
ਜਿਹੜੇ ਲੋੜਵੰਦ ਜਿਹੜੇ ਜਿਹੜੇ ਹਲਕੇ ਨੇ ਉਸ ਖਡੂਰ ਸਾਹਿਬ ਦੇ ਵਰਗ ਨੇ, ਉਹਨਾਂ ਨੂੰ ਉਹ ਤੱਕ ਉਹ ਗ੍ਰਾਂਟ ਨਹੀਂ ਪਹੁੰਚ ਰਹੀ ਜੀ।
ਹੂੰ ਜੀ
ਅਤੇ ਪਟੀਸ਼ਨ 'ਚ ਜਿਹੜਾ ਹੈਗਾ ਇਹ ਵੀ ਸਪਸ਼ਟ ਕੀਤਾ ਗਿਆ ਵੀ ਸਾ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਹਮੇਸ਼ਾ ਆਜ਼ਾਦ ਰੱਖੋ, ਸੀਮਤ ਸਮੇਂ ਲਈ ਸੈਸ਼ਨ ਵਾਸਤੇ ਸਿਰਫ ਜਿਹੜਾ ਹੈਗਾ ਆਜ਼ਾਦੀ ਦਿੱਤੀ ਜਾਵੇ ਤਾਂ ਕਿ ਜਿਹੜੇ ਹੈ ਅੰਮ੍ਰਿਤਪਾਲ ਜੀ ਉੱਥੇ ਸ਼ਾਮਲ ਹੋ ਸਕਣ।
ਜੀ ਜੀ ਮਹਿਤਾਬ ਜੀ, ਪੰਜਾਬ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ।
ਜੀ
ਵਿਰੋਧੀਆਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਕਹਿ ਰਹੇ ਨੇ ਕਿ ਹਰ ਰੋਜ਼ ਵੱਡੀਆਂ ਘਟਨਾਵਾਂ ਹੋ ਰਹੀਆਂ ਨੇ, ਗੋਲੀਬਾਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ। ਇਸੇ ਦੇ ਚੱਲਦੇ ਇੱਕ ਹੋਰ ਘਟਨਾ ਹੋਈ ਹੈ ਅਜਨਾਲਾ ਦੇ ਵਿੱਚ, ਵਕੀਲ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ਹਾਲਾਂਕਿ ਵਕੀਲ ਗੱਡੀ ਭਜਾ ਕੇ ਥਾਣੇ ਪਹੁੰਚ ਗਏ।
ਹਾਂਜੀ, ਥਾਣੇ ਲੈ ਜਾਣਾ ਪਿਆ ਉਹਨਾਂ ਨੂੰ, ਗੱਡੀ 'ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਅਫਸੋਸ ਇਸ ਗੱਲ ਦਾ ਟਿਵਾਣਾ ਸਾਹਿਬ ਵੀ ਕੱਲ੍ਹ ਵੀ ਤੁਹਾਡੇ ਯਾਦ ਹੋਣਾ, ਮੰਗਲਵਾਰ ਨੂੰ ਪ੍ਰੈਸ ਕਾਨਫਰੰਸ ਕੀਤੀ ਸੀ ਡੀ ਜੀ ਪੀ ਗੌਰਵ ਯਾਦਵ ਨੇ, ਅਤੇ ਰੋਜ਼ਾਨਾ ਹੀ ਜਿਹੜੇ ਹੈਗੇ ਸਾਡੇ ਮੰਤਰੀ ਵੀ ਕਰਦੇ ਆ।
ਜੀ ਜੀ
ਜਿਹੜੇ ਸਾਡੀਆਂ ਰਿਪੋਰਟਾਂ ਆਉਂਦੀਆਂ ਨੇ ਮੀਡੀਆ ਦੀਆਂ, ਉਹਦੇ ਵਿੱਚ ਲਗਾਤਾਰ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ, ਕੋਈ ਦਿਨ ਜਾਂਦਾ ਨਹੀਂ ਐਸਾ ਕੋਈ ਜਿਹਦੇ ਸਾਡੇ ਸੂਬੇ ਦੇ ਵਿੱਚ ਸ਼ਾਂਤੀ ਬਣੀ ਰਹੇ।
ਜੀ
ਅਤੇ ਲੇਕਿਨ ਸਾਡੀ ਜਿਹੜੇ ਅਧਿਕਾਰੀ ਨੇ ਉਹ ਇਹੀ ਕਹਿ ਦਿੰਦੇ ਨੇ ਵੀ ਸਾਰਾ ਕੁਝ ਠੀਕ ਹੈ।
ਜੀ ਬਿਲਕੁਲ
ਪਹਿਲਾਂ ਉਹ ਅੰਕੜੇ ਦਿੰਦੇ ਨੇ, ਕਿਵੇਂ ਦਿੰਦੇ ਨੇ ਉਹ ਪਿਛਲੇ ਸਾਲ ਦੇ ਅੰਕੜੇ ਦੇ ਦਿੰਦੇ ਨੇ, ਉਹ ਦੇਖੋ ਜੀ ਇਸ ਤਰੀਕ ਤੱਕ ਪਿਛਲੇ ਸਾਲ ਇੰਨੇ ਹੱਥ ਕਤਲ ਹੋਏ ਸੀ, ਇੰਨੀ ਗੈਂਗਵਾਰ ਹੋਈ ਸੀ, ਇੰਨੇ ਬੰਦੇ ਮਰੇ ਸੀ, ਅਤੇ ਲੇਕਿਨ ਹੁਣ ਕੀ ਹੁੰਦਾ ਵੀ ਆ ਐਤਕੀ ਘੱਟ ਗਏ।
ਹੂੰ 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 ਹੂੰ
ਮਤਲਬ ਉਹਨਾਂ ਅੰਕੜਿਆਂ ਦੀ ਖੇਡ ਨਾਲ ਜਿਹੜਾ ਹੈਗਾ ਜਨਤਾ ਨੂੰ ਖੁਸ਼ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਕਹਿ ਲਓ ਵੀ ਬ੍ਰੇਨ ਵਾਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ ਹੂੰ
ਲੇਕਿਨ ਅਸਲੀ ਸਮੱਸਿਆ ਜਿਹੜੀ ਹੈਗੀ ਆ ਉਹ ਉਹ ਤੋਂ ਜਿਵੇਂ ਇੱਕ ਜਿਹੜਾ ਕਬੂਤਰ ਹੁੰਦਾ ਬਿੱਲੀ ਦੇਖ ਕੇ ਅੱਖਾਂ ਬੰਦ ਕਰ ਲੈਂਦਾ, ਅਤੇ ਉਹ ਵਾਲੀ ਗੱਲ ਮੈਨੂੰ ਲੱਗਦੀ ਹੈ।
ਹੂੰ ਬਿਲਕੁਲ
ਇੱਦਾਂ ਨਹੀਂ ਹੋਣਾ ਚਾਹੀਦਾ, ਜਿਹੜੀ ਅਸਲ ਸਮੱਸਿਆ ਵੱਲ ਹੱਲ ਕਰਨੇ ਚਾਹੀਦੇ ਨੇ। ਹੁਣ ਵਕੀਲ ਨੇ ਕਿਸੇ ਖਿਲਾਫ ਕੋਈ ਲੜਿਆ ਹੋਣਾ ਕੇਸ, ਦੂਜੀ ਧਿਰ ਨੇ ਹਮਲਾ ਕਰਵਾ ਦਿੱਤਾ, ਮਤਲਬ ਸਭ ਦੇ ਜਿਗਰੇ ਖੁੱਲ੍ਹੇ ਹੋਏ ਨੇ, ਕਿਸੇ ਨੂੰ ਡਰ ਭੈ ਹੈ ਨਹੀਂ ਕਾਨੂੰਨ ਅਤੇ ਵਿਵਸਥਾ ਦਾ, ਸਰਕਾਰ ਨੂੰ ਕੋਈ ਨਹੀਂ ਜਾਣਦਾ।
ਜੀ ਹੂੰ
ਮਤਲਬ ਇਹ ਇਹ ਡਰ ਭੈ ਹੋਣਾ ਚਾਹੀਦਾ ਜੀ।
ਬਿਲਕੁਲ।
ਮਤਲਬ ਜਿਹੜੇ ਘਰ ਦੇ ਵਿੱਚ ਉਹਦੇ ਘਰ ਦੇ ਸਾਈਂ ਦਾ ਜਿਹੜਾ ਹੈਗਾ ਮਤਲਬ ਰੋਹਬ ਨਾ ਹੋਵੇ ਤਾਂ ਉਹ ਘਰ ਖਰਾਬ ਹੋ ਜਾਂਦਾ ਜੀ ਫਿਰ, ਇਹ ਗੱਲ ਪੱਕੀ ਹੈਗੀ ਆ।
ਬਿਲਕੁਲ ਬਿਲਕੁਲ ਜੀ,
ਅਤੇ ਸਾਡਾ ਵੀ ਇੱਕ ਪੰਜਾਬ ਜਿਹੜਾ ਹੈਗਾ, ਇੱਕ ਰੰਗਲਾ ਪੰਜਾਬ ਜੇ ਬਣਾਉਣਾ ਤਾਂ ਉਸਨੂੰ ਇੱਕ ਘਰ ਵਾਂਗੂ ਹੀ ਸਮਝਣਾ ਚਾਹੀਦਾ, ਪਰਿਵਾਰ ਵਾਂਗੂ ਹੀ ਸਮਝਣਾ ਚਾਹੀਦਾ। ਇਹ ਗੱਲ ਸਰਕਾਰ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ ਔਰ ਖਾਸ ਕਰਕੇ ਚੋਣ ਵਰ੍ਹਾ ਹੈਗਾ ਇਸ ਟਾਈਮ, ਚੋਣ ਵਰ੍ਹੇ ਦੇ ਵਿੱਚ ਇਹ ਗੱਲਾਂ ਬਹੁਤ ਜ਼ਿਆਦਾ ਮਤਲਬ ਇਹ ਮੁੱਦਾ ਬਣ ਸਕੇਗਾ ਜੀ, ਐਤਕੀ ਬਣੇਗਾ, ਜ਼ਰੂਰ ਬਣੇਗਾ।
ਬਿਲਕੁਲ ਬਿਲਕੁਲ ਇਹੀ ਮੁੱਦਾ ਵਾ।
ਕਾਨੂੰਨ ਵਿਵਸਥਾ ਦਾ ਮੁੱਦਾ ਐਤਕੀ ਭਖਣਾ ਹੀ ਭਖਣਾ ਹੈਗਾ।
ਬਿਲਕੁਲ ਜੀ।
ਕਿੰਨੇ ਹੀ ਬੰਦੇ ਜਿਹੜੇ ਹੈਗੇ ਆਪਣੇ ਆਪ ਦੇ ਆਪਣੇ ਲੀਡਰ ਮਾਰੇ ਜਾ ਰਹੇ ਨੇ, ਕਿੰਨੇ ਉਹਨਾਂ 'ਤੇ ਹਮਲਾ ਹੋ ਗਿਆ ਤਾਂ ਕਹਿ ਲਓ ਵੀ ਇਕੱਲੇ ਹੋਰ ਪਾਰਟੀਆਂ ਦੇ ਨਹੀਂ, ਆ ਪਿੱਛੇ ਜੇ ਤਰਨਤਾਰਨ ਹਮਲਾ ਹੋਇਆ, ਸਿਰ 'ਚ ਜਾ ਕੇ ਐਨ ਬਲੈਂਕ ਰੇਂਜ ਤੋਂ ਗੋਲੀ ਮਾਰੀ ਹੈ ਜਾ ਕੇ, ਉਹ ਵੀਡੀਓ ਵਾਇਰਲ ਹੋਈ ਹੈ ਔਰ ਉਹਨਾਂ ਨੇ ਮੂੰਹ ਤੱਕ ਨਹੀਂ ਢਕੇ ਹੋਏ।
ਹੂੰ ਕੀ ਜੀ। ਹੂੰ
ਮਤਲਬ ਤੁਸੀਂ ਦੇਖੋ ਵੀ ਇੰਨੇ ਜਿਗਰੇ ਖੁੱਲ੍ਹ ਗਏ ਇਹਨਾਂ ਗੈਂਗਸਟਰਾਂ ਦੇ ਜਾਂ ਅਪਰਾਧੀਆਂ ਦੇ, ਅਤੇ ਇਸ ਪਾਸੇ ਧਿਆਨ ਦੇਣ ਦੀ ਬੜੀ ਲੋੜ ਹੈ ਜੀ।
ਜੀ ਬਿਲਕੁਲ ਜੀ ਬਿਲਕੁਲ ਜੀ।
ਜੀ
ਮਹਿਤਾਬ ਜੀ, ਪਿਛਲੇ ਦਿਨ ਇੱਕ ਖਬਰ ਵਾਇਰਲ ਹੋਈ ਸੀ ਬਹੁਤ ਜ਼ਿਆਦਾ ਕਿ ਰਾਜਸਥਾਨ ਵਿੱਚ ਇੱਕ ਲੜਕੀ ਨੂੰ ਕਿਰਪਾਨ ਪਾਈ ਹੋਈ ਸੀ ਤੇ ਉਸ ਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ। ਇਸ ਦੇ ਚੱਲਦੇ ਬਹੁਤ ਹੰਗਾਮਾ ਹੋਇਆ ਤੇ ਹੁਣ ਹਰਿਆਣਾ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਕਿ ਉਹ ਕਿਰਪਾਨ ਵਾਲਿਆਂ ਨੂੰ ਪ੍ਰੀਖਿਆ ਲਈ ਇਜਾਜ਼ਤ ਦੇਣਗੇ।
ਜੀ ਜੀ ਇਹ ਮੰਦਭਾਗੀ ਸਥਿਤੀ ਹੈ ਜੀ। ਦੇਖੋ, ਸਾਡਾ ਸੰਵਿਧਾਨ ਜਿਹੜਾ ਹੈਗਾ, ਸੰਵਿਧਾਨ ਦੇ ਵਿੱਚ ਇਹ ਹੈਗਾ ਵੀ ਇਜਾਜ਼ਤ ਦਿੱਤੀ ਜਾਂਦੀ ਹੈ ਪੰਜ ਕਕਾਰ ਰੱਖਣ ਦੀ, ਜਿਹੜੇ ਸਾਡੇ ਸਿੱਖ ਮਤਲਬ ਕੌਮ ਦੇ ਵਿੱਚ ਜਿਹੜੇ ਸਾਡੇ ਨੁਮਾਇੰਦੇ ਨੇ ਜਾਂ ਮੈਂਬਰ ਨੇ ਸਿੱਖਾਂ ਦੇ, ਅਤੇ ਉਹ ਹਰ ਇੱਕ ਸਿੱਖ ਨੂੰ ਜਿਹੜਾ ਹੈਗਾ ਕਕਾਰ ਜਾਂ ਸਾਬਤ ਸੂਰਤ ਸਿੱਖ ਤਾਂ ਸਿੰਘ ਅਤੇ ਸਿੰਘਣੀ ਜਿਹੜੀ ਹੈਗੀ ਉਹਨਾਂ ਨੂੰ ਰੱਖਣੀ ਪੈਂਦੇ ਨੇ ਅਤੇ ਪੰਜੇ ਕਕਾਰਾਂ ਦਾ।
ਜੀ। ਜੀ ਹੂੰ ਜੀ ਬਿਲਕੁਲ
ਅਤੇ ਲੇਕਿਨ ਪ੍ਰੀਖਿਆਰਥੀਆਂ ਲਈ ਜਿਹੜੀ ਹੈਗੀ ਹੈ, ਜਦੋਂ ਪ੍ਰੀਖਿਆ ਦਿੰਦੇ ਨੇ ਵਿਦਿਆਰਥੀ, ਤਾਂ ਉਹਨਾਂ ਨੂੰ ਇਜਾਜ਼ਤ ਨਹੀਂ ਹੈਗੀ। ਇਹ ਇੱਥੇ ਹਮੇਸ਼ਾ ਗਰਾਰੀ ਫਸਦੀ ਹੈ।
ਜੀ। ਹੂੰ
ਅਤੇ ਕੋਈ ਵਿਦੇਸ਼ ਦੇ ਵਿੱਚ ਪੋਲੈਂਡ 'ਚ ਹੋਵੇ, ਕੈਨੇਡਾ ਅਮਰੀਕਾ 'ਚ ਹੋਵੇ ਤਾਂ ਮੰਨਦੇ ਹਾਂ ਗੱਲ, ਸਾਡੇ ਦੇਸ਼ ਵਿੱਚ ਵੀ ਇਜਾਜ਼ਤ ਨਹੀਂ ਹੈਗੀ।
ਹੂੰ ਹੂੰ
ਅਤੇ ਤੁਹਾਡੇ ਯਾਦ ਹੋਣਾ, ਹਾਂ ਤੁਸੀਂ ਆਪ ਹੀ ਦੱਸਿਆ, ਹੁਣ ਰਾਜਸਥਾਨ 'ਚ ਮੁੱਦਾ ਭਖਿਆ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਬੱਚੀ ਨੂੰ ਜਿਹੜਾ ਸਨਮਾਨਿਤ ਵੀ ਕੀਤਾ ਸੀ, ਕਿਉਂਕਿ ਉਸ ਨੇ ਬੜੇ ਜ਼ੋਰ ਸ਼ੋਰ ਨਾਲ ਜਿਹੜੀ ਸੀਗੀ ਗੱਲ ਚੁੱਕੀ ਸੀ।
ਹੂੰ
ਉਹਨੇ ਪੇਪਰ ਮਨਾ ਕਰਤਾ ਸੀ, ਲੇਕਿਨ ਆਪਣੇ ਜਿਹੜੀ ਹੈਗੀ ਹੈ ਮਤਲਬ ਮਰਿਆਦਾ ਨੂੰ ਉਲੰਘਣਾ ਨਹੀਂ ਹੋਣ ਦਿੱਤੀ, ਮਤਲਬ ਉਹ ਕੜਾ ਨਹੀਂ ਸੀ ਲਾਇਆ ਉਸਨੇ।
ਜੀ ਬਿਲਕੁਲ ਜੀ।
ਅਤੇ ਹੁਣ ਇੱਕ ਮੰਗਲ ਸੂਤਰ ਪਾ ਕੇ ਵੀ ਕਹਿੰਦੇ ਜਾ ਜਾ ਸਕਦੇ ਆ, ਮੰਗਲ ਸੂਤਰ ਦੀ ਵੀ ਇਜਾਜ਼ਤ ਦੇ ਦਿੱਤੀ, ਇਹ ਇਜਾਜ਼ਤ ਹੈ ਨਹੀਂ ਸੀ।
ਹੂੰ
ਸਾਰਾ ਕੁਛ ਲੁਹਾ ਲੈਂਦੇ ਆ ਜੀ ਉੱਥੇ, ਈਵਨ ਜਰਾਬਾਂ ਤੱਕ ਵੀ ਲੁਹਾਈਆਂ ਜਾਂਦੀਆਂ ਨੇ, ਵੀ ਜਰਾਬਾਂ ਦੇ ਵਿੱਚ ਲੁਕੋ ਲੈਂਦੇ ਆ ਪਰਚੀਆਂ, ਮਤਲਬ ਉਹ ਉਸ ਕਰਕੇ ਸੀਗਾ।
ਜੀ ਬਿਲਕੁਲ। ਹੂੰ ਹੂੰ
ਅਤੇ ਹੁਣ ਹਰਿਆਣਾ ਗੌਰਮੈਂਟ ਨੇ ਜਿਹੜੀ ਇਹ ਇਜਾਜ਼ਤ ਦਿੱਤੀ ਹੈ ਵੀ ਮਤਲਬ ਕਿਰਪਾਨ ਕਕਾਰ ਸਾਰੇ ਤੁਸੀਂ ਲਿਜਾ ਸਕਦੇ ਹੋ ਅਤੇ ਉਹਦੇ ਵਿੱਚ ਕੋਈ ਰੋਕ ਨਹੀਂ ਹੈਗੀ।
ਜੀ
ਇਹਦੇ ਲਈ ਹਰਿਆਣਾ ਸਰਕਾਰ ਦੀ ਜਿਹੜੀ ਹੈਗੀ ਹੈ ਨਾਇਬ ਸਿੰਘ ਸੈਣੀ ਸਰਕਾਰ ਦੀ ਸਾਨੂੰ ਸ਼ਲਾਘਾ ਕਰਨੀ ਬਣਦੀ ਹੈ ਜੀ।
ਬਿਲਕੁਲ ਜੀ।
ਅਤੇ ਇਹ ਤੈਅ ਨਿਯਮਾਂ ਮੁਤਾਬਕ ਹੈਗਾ ਵੀ ਉਹ ਦੱਸਿਆ ਵੀ ਇੰਨੇ ਤੋਂ ਇੰਨੇ ਇੰਚ ਤੋਂ ਵੱਧ ਜਿਹੜੀ ਹੈਗੀ ਆ ਉਹਦਾ ਬਲੇਡ ਹੋਣਾ ਨਹੀਂ ਚਾਹੀਦਾ ਕਿਰਪਾਨ ਦਾ, ਵੱਡੀ ਕਿਰਪਾਨ ਨਹੀਂ, ਛੋਟੀ ਕਿਰਪਾਨ ਜਿਹੜੀ ਸ੍ਰੀ ਸਾਹਿਬ ਜਿਹੜਾ ਆਪਾਂ ਰੱਖਦੇ ਹਾਂ ਅਤੇ ਉਹੀ ਆਪਾਂ ਰੱਖ ਸਕਦੇ ਹਾਂ।
ਜੀ ਹੂੰ ਜੀ
ਅਤੇ ਨੋਟੀਫਿਕੇਸ਼ਨ 'ਚ ਇਹ ਗੱਲਾਂ ਸਭ ਸਪਸ਼ਟ ਕੀਤੀਆਂ ਗਈਆਂ ਨੇ। ਅਤੇ ਵਿਆਹੁਤਾ ਔਰਤਾਂ ਨੂੰ ਜਿਹੜੀ ਹੈਗੀ ਮੰਗਲ ਸੂਤਰ ਪਹਿਨਣ ਦੀ ਵੀ ਇਜਾਜ਼ਤ ਹੋਏਗੀ, ਉਹ 'ਤੇ ਵੀ ਪਾਬੰਦੀ ਸੀਗੀ ਜੀ, ਮਤਲਬ ਕਿਸੇ ਧਰਮ ਵਿਸ਼ੇਸ਼ ਨੂੰ ਨਹੀਂ ਸੀਗਾ, ਲੇਕਿਨ ਇਮਤਿਹਾਨਾਂ ਵਾਸਤੇ ਜਿਹੜੀ ਹੈਗੀ ਹੈ ਜੀ ਇਹ ਇਹ ਸ਼ਰਤਾਂ ਲਾਗੂ ਸੀਗੀਆਂ ਜੀ।
ਜੀ ਜੀ।
ਜੀ, ਪੰਜਾਬ ਦੇ ਸਕੂਲਾਂ ਵਿੱਚ ਇੱਕ ਨਵੀਂ ਸ਼ਰਤ ਲਗਾਈਆਂ ਗਈਆਂ। ਹੁਣ ਪੰਜਾਬ ਦੇ ਸਕੂਲਾਂ ਵਿੱਚ ਔਸ਼ਧੀ, ਜੜੀ ਬੂਟੀ ਕਹਿ ਦਿੰਦੇ ਹਾਂ ਆਪਾਂ ਉਹਨਾਂ ਨੂੰ, ਉਹਨਾਂ ਦੇ ਪੌਦੇ ਲੱਗਣਗੇ ਤੇ ਉਹਨਾਂ ਦੇ ਸਕੂਲਾਂ ਦੇ ਪਾਣੀ ਦੀ ਵੀ ਚੈਕਿੰਗ ਹੋਇਆ ਕਰੇਗੀ।
ਜੀ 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 ਇਹ ਇਹ ਇਹੋ ਜਿਹੇ ਫੈਸਲੇ ਬਹੁਤ ਪਹਿਲਾਂ ਲਏ ਜਾਣੇ ਚਾਹੀਦੇ ਸੀ ਜੀ।
ਬਿਲਕੁਲ
ਸਿਹਤ, ਬੱਚੇ ਸਾਡੇ ਦੇਸ਼ ਦਾ ਭਵਿੱਖ ਨੇ ਅਤੇ ਜੇ ਉਹਨਾਂ ਦੀ ਸਿਹਤ ਦਾ ਧਿਆਨ ਨਹੀਂ ਰੱਖਾਂਗੇ ਤਾਂ ਇਹ ਸਾਡੀ ਸਰਕਾਰ ਦਾ ਪਹਿਲਾ ਫਰਜ਼ ਹੈ। ਜਿਹੜੀ ਹੈਲਥ, ਜਿਹੜਾ ਹੈਲਥ ਦਾ ਇਨਫਰਾਸਟਰਕਚਰ ਹੈ, ਸਿਹਤ ਦਾ ਬੁਨਿਆਦੀ ਢਾਂਚਾ ਹੈਗਾ, ਉਸ ਨੂੰ ਸਹੀ ਰੱਖਣਾ ਜਿਹੜਾ ਹੈਗਾ ਸੂਬਾ ਸਰਕਾਰ ਦਾ ਹੀ, ਸੈਂਟਰ ਗੌਰਮੈਂਟ ਨਹੀਂ ਕਰਦੀ ਹੈ ਜੀ।
ਜੀ
ਇਹ ਚੀਜ਼ਾਂ ਸਾਰੀਆਂ ਸੈਂਟਰ ਸੂਬਾ ਸਰਕਾਰ ਦੇ ਅੰਡਰ ਆਉਂਦੀਆਂ ਜੀ।
ਜੀ
ਅਤੇ ਇਹ ਜਿਹੜਾ ਹੈਗਾ ਜੀ, ਜਿਹੜੇ ਮੈਡੀਸਨਲ ਪਲਾਂਟਸ ਨੇ ਜੀ, ਔਸ਼ਧ ਪੌਦੇ, ਉਹਨਾਂ ਉਹ ਲਾਇਆ ਲਾਉਣੇ ਜ਼ਰੂਰੀ ਨੇ। ਉਹਦੇ ਨਾਲ ਤੁਹਾਡਾ ਵਾਤਾਵਰਨ ਸ਼ੁੱਧ ਰਹੇਗਾ ਅਤੇ ਬੱਚਿਆਂ ਨੂੰ ਵੀ ਮਤਲਬ ਇੱਕ ਸੋਝੀ ਆਏਗੀ ਵੀ ਇਹ ਪੌਦੇ ਪੁੱਛਣਗੇ। ਖਾਸ ਕਰਕੇ ਜਿਹੜੇ ਦੱਸੇ ਗਏ ਨੇ ਜੀ, ਜਿਵੇਂ ਸੁਹੰਜਣਾ, ਸੁਹੰਜਣਾ ਪੌਦਾ ਕਿਹਾ ਜੀ, ਇਹ ਲਾਉਣਾ, ਪੁਦੀਨਾ, ਕਾਲੀ ਮਿਰਚ, ਤੁਲਸੀ, ਮਤਲਬ ਇਹ ਇਹੋ ਜਿਹੇ ਪੌਦੇ ਲਾਉਣ ਦੀ ਜਿਹੜੀ ਹੈਗੀ ਹੈ ਸਿਫਾਰਸ਼ਾਂ ਕੀਤੀਆਂ ਗਈਆਂ ਨੇ ਸਰਕਾਰ ਵੱਲੋਂ।
ਜੀ ਜੀ ਜੀ
ਅਤੇ ਜਿਹੜੇ ਹੈਗੇ ਆ ਤੁਸੀਂ ਦੇਖੋ ਵੀ ਅੱਜ ਜਿਹੜਾ ਹੈਗਾ, ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਹੈਗੀ ਹੈ ਇਹ ਚੈਕਿੰਗ ਹੋਈ ਹੈ ਬਾਕਾਇਦਾ, ਈਵਨ ਆਂਗਣਵਾੜੀ ਸੈਂਟਰਾਂ 'ਚ ਵੀ ਚੈਕਿੰਗ ਹੋਈ ਹੈ ਜੀ।
ਜੀ
ਇਕੱਲੇ ਸਰਕਾਰੀ ਸਕੂਲਾਂ 'ਚ ਨਹੀਂ, ਪ੍ਰਾਈਵੇਟ ਸਕੂਲਾਂ 'ਚ ਵੀ ਅਤੇ ਆਂਗਣਵਾੜੀ ਸੈਂਟਰ ਦੀ ਵੀ ਜਿਹੜੀ ਹੈਗੀ ਇਹ ਚੈਕਿੰਗ ਹੋਈ ਹੈ ਜੀ। ਅਚਨਚੇਤ ਨਿਰੀਖਣ ਕੀਤਾ, ਜਿਹਨੂੰ ਆਪਾਂ ਕਹਿ ਲਿਆ ਸਰਪ੍ਰਾਈਜ਼ ਜਿਹੜੇ ਚੈੱਕ ਹੋਏ ਨੇ।
ਹੂੰ
ਅਤੇ ਪੀਣ ਵਾਲੇ ਪਾਣੀ ਦਾ ਵੀ ਜਿਹੜਾ ਹੈਗਾ ਉਹਦਾ ਮਿਆਰ ਵੀ ਚੈੱਕ ਕੀਤਾ ਗਿਆ ਵੀ ਕਿੰਨੇ ਪੁਆਇੰਟ ਹੈਗਾ ਪਾਣੀ, ਇਹਦੇ ਵਿੱਚ ਕੋਈ ਗਲਤੀ ਤਾਂ ਨਹੀਂ ਹੈ, ਬੱਚਿਆਂ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚ ਰਿਹਾ।
ਹੂੰ
ਇਹ ਬਹੁਤ ਵਧੀਆ ਗੱਲਾਂ ਨੇ ਜੀ। ਦੇਖੋ ਇਹ ਇਹ ਜਿਹੜੀ ਇਹ ਇਹ ਇਹੋ ਜਿਹੀਆਂ ਚੀਜ਼ਾਂ ਬਹੁਤ ਪਹਿਲਾਂ ਫੈਸਲੇ ਸਾਨੂੰ ਲੈਣੇ ਚਾਹੀਦੇ ਸੀ।
ਜੀ ਬਿਲਕੁਲ ਜੀ
ਚਲੋ ਖੈਰ, ਦੇਰ ਆਏ ਦਰੁਸਤ ਆਏ। ਤੁਸੀਂ ਦੇਖੋ ਵੀ ਹੁਣ ਪਿਛਲੇ ਸਾਲ ਜਿਹੜਾ ਹੈਗਾ ਸੀ ਸਤੰਬਰ ਅਕਤੂਬਰ ਦੇ ਵਿੱਚ ਜਿਹੜੀ ਸੀ ਮੈਂਟਲ ਹੈਲਥ ਬਾਰੇ ਵੀ ਇੱਕ ਨੀਤੀ ਜਿਹੜੀ ਬਣਾਈ ਗਈ ਹੈ ਹੁਣ।
ਜੀ।
ਇਹ ਬਹੁਤ ਜ਼ਰੂਰੀ ਹੈਗੀਆਂ ਚੀਜ਼ਾਂ ਇਹ। ਗੈਂਗਸਟਰ, ਜਿਹੜੇ ਗੈਂਗਸਟਰ ਨੇ ਜੀ, ਉਹ ਜੇ ਤੁਸੀਂ ਸਾਈਕੋਲੋਜੀ ਦੇ ਪੁਆਇੰਟ ਆਫ View ਤੋਂ ਸੁਣੋ, ਸੋਚੋ ਜਾਂ ਉਹਨੂੰ ਉਹਦੇ ਹਿਸਾਬ ਨਾਲ ਦੇਖੋ ਤਾਂ ਉਹ ਪਾਗਲ ਨੇ ਜੀ ਜਿਹੜੇ ਗੈਂਗਸਟਰ ਨੇ, ਕਿਉਂਕਿ ਉਹ ਉਹ ਨੋਰਮਲ ਨਹੀਂ ਹੈਗੇ।
ਹੂੰ ਬਿਲਕੁਲ ਹੂੰ
ਮਤਲਬ ਮੈਂ ਇੱਕ ਵਾਰੀ ਪਹਿਲਾਂ ਵੀ ਸ਼ਾਇਦ ਇਸ ਇਹਨਾਂ ਇਸ ਮੰਚ 'ਤੇ ਮੈਂ ਗੱਲ ਕੀਤੀ ਸੀ ਬਈ ਜਦੋਂ ਫਾਰ ਐਗਜ਼ਾਮਪਲ ਜਿਵੇਂ ਘਰ ਦੇ ਵਿੱਚ ਕੋਈ ਬਾਹਰੋਂ ਆਇਆ ਬੰਦਾ, ਤਾਂ ਉਸ ਨੇ ਸਾਈਕੋਲੋਜੀ ਇਹ ਕਹਿੰਦੀ ਹੈ ਵੀ ਸਾਰੇ ਹੀ ਪਾਗਲ ਨੇ।
ਹੂੰ
ਉਹ ਕਿਸ ਤਰ੍ਹਾਂ, ਉਹ ਤੁਹਾਨੂੰ ਮੈਂ ਦੱਸਦਾ।
ਹੂੰ
ਉਹ ਕੁਛ ਇੱਕ ਸੈਕਿੰਡ ਵਾਸਤੇ ਪਾਗਲ ਹੁੰਦਾ ਜੀ ਬੰਦਾ।
ਹੂੰ
ਮੰਨ ਲਓ ਘਰ 'ਚ ਦਾਲ ਸਬਜ਼ੀ ਸੋਹਣੀ ਨਹੀਂ ਬਣੀ ਅਤੇ ਬੰਦੇ ਨੇ ਚੱਕ ਕੇ ਕੰਧ ਨਾਲ ਮਾਰੀ ਕੌਲੀ, ਤਾਂ ਉਹ ਪਾਗਲਪਣ ਦੀ ਵਿਵਸਥਾ ਜਿਹੜੀ ਹੈਗੀ ਆ ਉਹ ਹੈਗਾ ਉਹਦੇ ਉਸ ਉਹ ਅਵਸਥਾ ਉਹਦੀ ਪਾਗਲਪਣ ਦੀ ਹੈ ਉਸ ਉਸ ਦੋ ਸੈਕਿੰਡ ਵਾਸਤੇ, ਬਾਅਦ 'ਚੋਂ ਰਿਅਲਾਈਜ਼ ਵੀ ਕਰਦਾ ਉਹ।
ਹੂੰ ਆਪੇ ਤੋਂ ਬਾਹਰ ਹੋ ਗਿਆ। ਜੀ। ਹੂੰ
ਅਤੇ ਉਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਮੈਂਟਲ ਹੈਲਥ ਬਹੁਤ ਜ਼ਰੂਰੀ ਹੈ ਜੀ। ਤੁਸੀਂ ਦੇਖੋ ਅਮਰੀਕਾ ਦੇ ਵਿੱਚ ਸ਼ੋਪਿੰਗ ਮਾਲਸ ਦੇ ਵਿੱਚ, ਸਕੂਲਾਂ ਦੇ ਵਿੱਚ ਅਕਸਰ ਗੋਲੀਆਂ ਚੱਲ ਜਾਂਦੀਆਂ ਨੇ।
ਹੂੰ
ਮਤਲਬ ਬੱਚਾ ਕਰ ਦਿੰਦਾ ਕੋਈ ਜਿਹੜਾ ਨਾਬਾਲਗ ਲੋਕ ਖਾਸ ਕਰਕੇ ਉਹਨਾਂ ਨੂੰ ਪਰੇਸ਼ਾਨ ਨੇ ਤਾਂ ਘਰੋਂ ਰਾਈਫਲ ਲਿਆਂਦੀ ਜਾਂ ਗਨ ਲਿਆਂਦੀ ਅਤੇ ਗੋਲੀਆਂ ਚਲਾਤੀਆਂ। ਤਾਂ ਇਹ ਵੀ ਇੱਕ ਮੈਂਟਲ ਜਿਹੜੀ ਹੈਗੀ ਹੈ ਇਹ ਪਰੇਸ਼ਾਨੀ ਹੈ, ਸਮਝ ਲਓ ਉਹਨਾਂ ਦਿਮਾਗੀ ਤੌਰ 'ਤੇ ਸਹੀ ਨਹੀਂ ਹੈਗੇ, ਨੋਰਮਲ ਨਹੀਂ ਹੈਗੇ, ਅਬਨੋਰਮਲ ਨੇ ਉਹ।
ਹੂੰ ਹੂੰ ਹੂੰ
ਅਤੇ ਉਸ ਜਿਹੜੀ ਹੁਣ ਸਰਕਾਰ ਨੇ ਜਿਹੜੀ ਬਣਾਈ ਹੈ ਨੀਤੀ ਜਿਹੜੀ ਮੈਂਟਲ, ਤਾਂ ਉਹ ਮਾਨਸਿਕ ਸਿਹਤ ਵੱਲ ਧਿਆਨ ਜਾਊਗਾ ਤਾਂ ਬੱਚੇ ਜਿਹੜੇ ਹੈਗੇ ਆ ਨੈਚੁਰਲੀ ਜਿਹੜੇ ਉਹ ਸਵਸਥ ਹੋਣਗੇ, ਤੰਦਰੁਸਤ ਹੋਣਗੇ, ਸਿਹਤਮੰਦ ਰਹਿਣਗੇ ਜੀ।
ਹੂੰ
ਅਤੇ ਉਸੇ ਚੱਕਰ ਦੇ ਵਿੱਚ ਹੁਣ ਜੇ ਸਰਕਾਰ ਨੇ ਬੱਚਿਆਂ ਦੀ ਸਿਹਤ ਵੱਲ ਧਿਆਨ ਦਿੱਤਾ, ਤਾਂ ਇਹ ਬਹੁਤ ਵਧੀਆ ਕਦਮ ਹੈਗਾ ਜੀ। ਜੀ
ਜੀ ਬਿਲਕੁਲ ਜੀ। ਮਹਿਤਾਬ ਜੀ, ਵਿਦੇਸ਼ਾਂ ਦੀ ਗੱਲ ਕਰਦੇ ਹਾਂ। ਵਿਦੇਸ਼ਾਂ ਅਮਰੀਕਾ ਤੇ ਕੈਨੇਡਾ ਦੋਹੇ ਗੁਆਂਢੀ ਦੇਸ਼ ਨੇ, ਪਰ ਇਹਨਾਂ ਦੇ ਰਿਸ਼ਤੇ ਲਗਾਤਾਰ ਵਿਗੜਦੇ ਨਜ਼ਰ ਆ ਰਹੇ ਨੇ। ਹੁਣ ਕੈਨੇਡਾ ਦੇ ਪ੍ਰਧਾਨ ਮੰਤਰੀ, ਪ੍ਰਾਈਮ ਮਿਨਿਸਟਰ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਖਿਲਾਫ ਇੱਕ ਬਿਆਨ ਦਿੱਤਾ ਹੈ ਤੇ ਉਹਨਾਂ ਦੇ ਉਹਨਾਂ ਦੀ ਨਿਖੇਧੀ ਕੀਤੀ ਹੈ ਕਈ ਬਿਆਨਾਂ ਦੇ ਉਹਨਾਂ ਦੀ।
ਜੀ ਜੀ ਬਿਲਕੁਲ। ਅਸਲ 'ਚ ਦਾਵੋਸ ਦੇ ਵਿੱਚ ਨਾ ਵਿਸ਼ਵ ਆਰਥਿਕ ਫੋਰਮ ਦਾ, ਵਰਲਡ ਡਬਲਿਊ ਈ ਐਫ ਕਹਿੰਦੇ ਆਪਾਂ, ਵਰਲਡ ਇਕਨੋਮਿਕ ਫੋਰਮ ਦਾ ਸੈਸ਼ਨ ਚੱਲ ਰਿਹਾ ਜੀ, ਸਟਿਲ ਚੱਲ ਰਿਹਾ ਹੈ।
ਜੀ ਜੀ
ਸ਼ੁਰੂਆਤ ਕੱਲ੍ਹ ਹੋ ਗਈ ਸੀ ਅਤੇ ਉਸ ਤੋਂ ਬਾਅਦ ਜਿਹੜਾ ਮਾਰਕ ਕਾਰਨੀ ਦਾ ਜਿਹੜਾ ਬਿਆਨ ਆਇਆ, ਉਹ ਬੜਾ ਧਿਆਨ ਖਿੱਚਦਾ ਜੀ।
ਹੂੰ
ਅਤੇ ਤੁਸੀਂ ਦੇਖੋ ਵੀ ਪਿਛਲੇ ਸੌ ਸਾਲ ਤੋਂ ਵੀ ਵੱਧ ਸਮੇਂ ਤੋਂ ਜਿਹੜਾ ਹੈਗਾ ਅਮਰੀਕਾ ਅਤੇ ਕੈਨੇਡਾ ਮਿਲ ਕੇ ਆਪਣੀ ਅਰਥਚਾਰੇ ਚਲਾਉਂਦੇ ਰਹੇ ਹੈ।
ਬਿਲਕੁਲ ਜੀ।
ਹੁਣ ਇਹ ਕਿਉਂ ਚਲਾਉਂਦੇ ਰਹੇ ਹੈ? ਤੁਸੀਂ ਦੇਖੋ ਵੀ ਜਿਹੜਾ ਜਾਣਬੁੱਝ ਕੇ ਜਿਹੜਾ ਹੈਗਾ ਕੈਨੇਡਾ ਦੀ ਜਿਹੜੀ ਡਾਲਰ ਹੈ ਉਹ ਥੱਲੇ ਰੱਖਿਆ ਜਾਂਦਾ ਜਾਣਬੁੱਝ ਕੇ।
ਹੂੰ
ਛੋਟਾ ਦੇਸ਼ ਹੈ ਅਮਰੀਕਾ ਦੇ ਮੁਕਾਬਲੇ ਆਬਾਦੀ ਦੇ ਲਿਹਾਜ਼ ਨਾਲ ਵੀ, ਚਾਹੇ ਰਕਬੇ ਦੇ ਹਿਸਾਬ ਨਾਲ ਵੱਡਾ ਹੈ, ਖੇਤਰਫਲ ਦੇ ਹਿਸਾਬ ਨਾਲ, ਉਹ ਜਾਣਬੁੱਝ ਕੇ ਘੱਟ ਰੱਖਿਆ ਜਾਂਦਾ।
ਹੂੰ
ਹੁਣ ਉਹਦਾ ਕਾਰਨ ਕੀ ਹੈ? ਜਿਵੇਂ ਮੰਨ ਲਓ ਕੋਈ ਵਿਆਹ ਹੈ ਅਮਰੀਕਾ ਦੇ ਵਿੱਚ ਕਿਸੇ ਦਾ, ਤਾਂ ਜਿਹੜੇ ਬਾਰਡਰ ਵਾਲੇ ਇਲਾਕੇ ਹੋਣਗੇ ਤਾਂ ਉਹ ਕੈਨੇਡਾ 'ਚ ਜਾ ਕੇ ਖਰੀਦਦਾਰੀ ਕਰਨਾ ਪਸੰਦ ਕਰਨਗੇ, ਕਿਉਂਕਿ ਉੱਥੋਂ ਵੱਧ ਚੀਜ਼ਾਂ ਮਿਲ ਜਾਣਗੀਆਂ ਉਹਨਾਂ ਨੂੰ।
ਹੂੰ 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 ਹੂੰ
ਕੈਨੇਡਾ ਡਾਲਰ ਸਸਤਾ ਹੈ, ਤਾਂ ਉੱਥੇ ਉਹਨਾਂ ਦੀ ਰਕਮ ਜੇ ਇੱਥੇ ਲੱਖ ਹੈ ਤਾਂ ਡੇਢ ਲੱਖ ਬਣ ਜਾਣਾ ਉੱਥੇ।
ਹੂੰ
ਤਾਂ ਉਹ ਉਹ ਜਿਹੜੀ ਚੀਜ਼ ਹੈਗੀ ਹੈ, ਤਾਂ ਇਸ ਕਰਕੇ ਜਾਣ ਕੇ ਕੀਤਾ ਜਾਂਦਾ। ਉਹ ਤੇ ਇਹੀ ਵਿਵਸਥਾ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਦੀ ਵੀ ਹੈ।
ਜੀ।
ਆਸਟ੍ਰੇਲੀਆ ਬਹੁਤ ਵੱਡਾ ਦੇਸ਼ ਹੈ, ਨਿਊਜ਼ੀਲੈਂਡ ਬੜਾ ਛੋਟੂ ਜਿਹਾ ਦੇਸ਼ ਹੈ, ਨਿੱਕਾ ਜਿਹਾ ਉਹਦੇ ਮੁਕਾਬਲੇ ਮੁਕਾਬਲੇ ਦੇ ਵਿੱਚ।
ਹੂੰ ਹੂੰ
ਅਤੇ ਉੱਥੇ ਨਿਊਜ਼ੀਲੈਂਡ ਦਾ ਜਿਹੜਾ ਡਾਲਰ ਹੈ ਬੜਾ ਥੱਲੇ ਰੱਖਿਆ ਜਾਂਦਾ ਉਹ ਤੋਂ ਜਾਣਬੁੱਝ ਕੇ, ਤਾਂ ਕਿ ਜਿਹੜੀ ਉੱਥੇ ਦੀ ਮਾਰਕੀਟ ਹੈ ਉਹ ਬਚੀ ਰਹੇ।
ਹੂੰ ਜੀ।
ਇਹਨਾਂ ਗੱਲਾਂ ਕਰਕੇ ਇਹ ਜਿਹੜੀ ਜਿਹੜੇ ਤੁਸੀਂ ਦੱਸਿਆ ਰਿਸ਼ਤੇ ਜਿਹੜੇ ਵਿਗੜੇ ਨੇ, ਉਹ ਸਿਰਫ ਤੇ ਸਿਰਫ ਅਮਰੀਕੀ ਰਾਸ਼ਟਰਪਤੀ ਨੇ ਜਦ ਤੋਂ ਪਿਛਲੇ ਸਾਲ ਵੀਹ ਜਨਵਰੀ 'ਚ ਅਹੁਦਾ ਸੰਭਾਲਿਆ ਸੀਗਾ, ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਦੂਜੀ ਵਾਰੀ ਰਾਸ਼ਟਰਪਤੀ ਬਣੇ ਨੇ, ਅਤੇ ਉਸ ਤੋਂ ਬਾਅਦ ਹੀ ਸਾਰਾ ਕੁਛ ਹੋਇਆ ਜੀ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਬਹੁਤ ਛੇਤੀ ਇਹਨਾਂ ਨੇ ਬਿਆਨ ਦੇ ਦਿੱਤਾ ਵੀ ਕੈਨੇਡਾ ਸਾਡੇ 'ਚ ਰਲ ਜਾਵੇ ਆ ਕੇ, ਵੀ ਅਸੀਂ ਅਮਰੀਕਾ ਦਾ ਸਾਡਾ ਇਕਵੰਜਵਾਂ ਸਟੇਟ ਬਣ ਜਾਵੇ।
ਜੀ ਜੀ ਹੂੰ
ਮਤਲਬ ਹਰੇਕ ਦੇਸ਼ ਨੂੰ ਇਹ ਧਮਕੀ ਦੇ ਰਹੇ ਨੇ ਜਨਾਬ। ਵੈਨੀਜ਼ੁਏਲਾ ਨੂੰ ਧਮਕੀ ਦਿੱਤੀ ਹੈ, ਤੁਸੀਂ ਦੇਖੋ ਵੀ ਉਹਦਾ ਉਹਤੇ ਤਾਂ ਕਬਜ਼ਾ ਹੀ ਕਰ ਲਿਆ ਸਮਝ ਲਓ, ਵੀ ਮੈਂ ਕਾਰਜਕਾਰੀ ਰਾਸ਼ਟਰਪਤੀ ਐਲਾਨ ਦਿੱਤਾ ਆਪਣੇ ਆਪ ਨੂੰ, ਉਹਨਾਂ ਨੂੰ ਐਲਾਨਿਆ ਹੈਗਾ ਟਰੰਪ ਨੇ।
ਜੀ। ਹਾਂ ਬਿਲਕੁਲ ਜੀ। ਹੂੰ ਹੂੰ
ਅਤੇ ਹੁਣ ਗ੍ਰੀਨਲੈਂਡ ਦੀਆਂ ਤਿਆਰੀਆਂ ਨੇ, ਗ੍ਰੀਨਲੈਂਡ 'ਚ ਡੈਨਮਾਰਕ ਨੇ ਫੌਜ ਭੇਜਤੀ, ਕਿਉਂਕਿ ਡੈਨਮਾਰਕ ਦੀ ਜ਼ਿੰਮੇਵਾਰੀ ਹੈ ਜੀ ਡੈਨਮਾਰਕ ਦੇਸ਼ ਦੀ ਗ੍ਰੀਨਲੈਂਡ ਦੀ ਰਾਖੀ ਕਰਨ ਦੀ।
ਹੂੰ ਹੂੰ
ਹੋਰ ਕਈ ਦੇਸ਼ਾਂ ਦੀ ਹੋਰਨਾਂ ਦੀ ਵੀ ਹੈਗੀ ਆ ਜਿਹੜੇ ਯੂਰਪ ਦੇ ਨੇ, ਲੇਕਿਨ ਉਹ ਡੈਨਮਾਰਕ ਨੇ ਇੱਥੇ ਜਿਹੜੀਆਂ ਆਪਣੀਆਂ ਜਿਹੜੀਆਂ ਫੌਜਾਂ ਭੇਜ ਦਿੱਤੀਆਂ ਨੇ ਅਤੇ ਉਹ ਟਕਰਾਅ ਦੀ ਸਥਿਤੀ ਬਣ ਗਈ ਹੈ।
ਹੂੰ ਹੂੰ ਜੀ।
ਉਹ ਇਸ ਤਰ੍ਹਾਂ ਹੀ ਬਿਲਕੁਲ ਟੈਰਿਫ ਲਾ ਦਿੱਤੇ ਗਏ ਨੇ ਜਿਹੜੇ ਕੈਨੇਡਾ ਦੇ ਉੱਪਰ, ਅਤੇ ਉਹ ਕੈਨੇਡਾ 'ਚ ਟੈਰਿਫ ਜਿਹੜੇ ਲਾਏ ਨੇ ਅਮਰੀਕਾ ਨੇ, ਟਰੰਪ ਨੇ, ਅਤੇ ਉਹ ਇਸ ਕਰਕੇ ਜਿਹੜੇ ਮਤਲਬ ਉਹਨਾਂ ਦੇ ਸੰਬੰਧ ਵਿਗੜਨੇ ਵਿਗੜਨੇ ਨੇ ਜੀ।
ਜੀ ਹਾਂ ਬਿਲਕੁਲ ਜੀ।
ਅਤੇ ਹੁਣ ਉਹ ਜਿਹੜੀਆਂ ਗੱਲਾਂ ਹੁਣ ਇਹੀ ਕਿਹਾ ਉਹਨਾਂ ਨੇ ਜਿਹੜਾ ਬਈ ਇਹ ਹੁਣ ਉਹ ਪਹਿਲਾਂ ਵਾਲੀ ਵਿਵਸਥਾ ਨਹੀਂ ਹੋਣੀ ਹੈਗੀ, ਕਹਿੰਦੇ ਵੀ ਅਮਰੀਕਾ ਨਾਲ ਮਿਲ ਕੇ ਅਸੀਂ ਚੱਲਦੇ ਰਹਾਂਗੇ, ਵੀ ਅਸੀਂ ਹੁਣ ਇਹ ਇਹ ਪੁਰਾਣੀ ਵਿਵਸਥਾ ਨੂੰ ਭੁੱਲ ਜਾਵੇ।
ਬਿਲਕੁਲ।
ਨਾਂ ਨਹੀਂ ਲਿਆ ਮਾਰਕ ਕਾਰਨੀ ਨੇ, ਲੇਕਿਨ ਇਸ਼ਾਰੇ ਨਾਲ ਸਾਰਾ ਬੜਾ ਕਲੀਅਰ ਕਰ ਦਿੱਤਾ ਵੀ ਅਸੀਂ ਹੁਣ ਮੁੜ ਕੇ ਉਸ ਤਰ੍ਹਾਂ ਨਹੀਂ ਹੋਵਾਂਗੇ, ਅਸੀਂ ਇੱਕ ਦੇਸ਼ 'ਤੇ ਡਿਪੈਂਡ ਨਹੀਂ ਰਹਾਂਗੇ।
ਹੂੰ
ਅੱਗੇ ਡਿਪੈਂਡ ਰਹਿੰਦਾ ਸੀ ਜਿਹੜਾ ਕੈਨੇਡਾ ਸੀ ਅਮਰੀਕਾ ਦੇ ਉੱਪਰ, ਹੁਣ ਜਿਹੜਾ ਹੈਗਾ ਵੀ ਸਾਰੀ ਦੁਨੀਆ ਦੇ ਵਿੱਚ ਜਾਏਗਾ।
ਹੂੰ
ਹੁਣ ਤੁਸੀਂ ਚਾਈਨਾ ਨੂੰ ਦੇਖੋ, ਮਿਲ ਕੇ ਆਏ ਨੇ, ਚਾਈਨਾ ਦਾ ਦੌਰਾ ਕੀਤਾ ਮਾਰਕ ਕਾਰਨੀ ਨੇ, ਤੇ ਹੁਣ ਉਧਰ ਵੀ ਗਏ ਨੇ।
ਹੂੰ ਹੂੰ
ਹੁਣ ਸਵਿਟਜ਼ਰਲੈਂਡ 'ਚ ਵੀ, ਸਵਿਟਜ਼ਰਲੈਂਡ 'ਚ ਦਾਵੋਸ ਜਿਹੜਾ ਹੈਗਾ ਜੀ ਐਲਪਸ ਪਰਬਤਾਂ ਦੇ ਵਿਚਕਾਰ ਸਥਿਤ ਹੈ।
ਜੀ। ਹੂੰ
ਐਲਪਸ ਪਰਬਤ ਫਰਾਂਸ ਫਰਾਂਸ ਦੇ ਵਿੱਚ ਵੀ ਜਾਂਦੇ ਨੇ, ਜਰਮਨੀ 'ਚ ਵੀ ਜਾਂਦੇ ਨੇ, ਉਹ ਬਹੁਤ ਵੱਡੇ ਨੇ, ਬਹੁਤ ਮਹਾਨ ਪਰਬਤ ਲੜੀ ਹੈ ਜੀ ਇਹ।
ਹੂੰ ਜੀ
ਤੇ ਉੱਥੇ ਜਿਹੜੀ ਇਹ ਮੀਟਿੰਗ ਹੋ ਰਹੀ ਹੈ ਜੀ, ਇਹ ਸੈਸ਼ਨ ਚੱਲ ਰਿਹਾ ਜੀ।
ਜੀ ਜੀ ਬਿਲਕੁਲ ਜੀ। ਮਹਿਤਾਬ ਜੀ, ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਮਜ਼ਾਕ ਉੱਡ ਰਿਹਾ ਪੂਰੀ ਦੁਨੀਆ ਵਿੱਚ, ਉਹਨਾਂ ਵੱਲੋਂ ਇੱਕ ਪੀਜ਼ਾ ਸ਼ਾਪ ਦਾ ਉਦਘਾਟਨ ਕੀਤਾ ਗਿਆ।
ਹਾਂ ਜੀ, ਪੀਜ਼ਾ ਸ਼ਾਪ ਦਾ ਉਦਘਾਟਨ ਕੀਤਾ ਗਿਆ ਸਿਆਲਕੋਟ ਦੇ ਵਿੱਚ, ਤੇ ਹਾਸੇ ਵਾਲੀ ਗੱਲ ਇਹ ਹੈ ਵੀ ਉਹ ਉਹ ਜਾਲੀ ਨਿਕਲਿਆ।
ਜੀ
ਪੀਜ਼ਾ ਪੀਜ਼ਾ ਹੱਟ ਜਿਹੜਾ ਹੈਗਾ, ਪੀਜ਼ਾ ਹੱਟ ਇੱਕ ਇੱਕ ਫਰੈਂਚਾਈਜ਼ੀ ਹੈ ਜਿਹੜੀ ਪੂਰੀ ਦੁਨੀਆ ਦੇ ਵਿੱਚ ਆ, ਤੇ ਇਹਦਾ ਹੈੱਡਕੁਆਟਰ ਜਿਹੜਾ ਹੈਗਾ ਅਮਰੀਕਾ ਦੇ ਵਿੱਚ ਹੈ।
ਜੀ ਹਾਂਜੀ। ਹੂੰ ਜੀ
ਤੇ ਉੱਥੇ ਸਿਰਫ ਸੋਲਾਂ ਨੇ ਪਾਕਿਸਤਾਨ ਦੇ ਵਿੱਚ ਪੀਜ਼ਾ ਹੱਟ ਜੀ, ਜਿਹਦੇ ਵਿੱਚੋਂ ਚੌਦਾਂ ਇਕੱਲੇ ਲਾਹੌਰ 'ਚ ਨੇ, ਦੋ ਸਿਰਫ ਇਸਲਾਮਾਬਾਦ 'ਚ ਨੇ, ਰਾਜਧਾਨੀ 'ਚ ਪਾਕਿਸਤਾਨ ਦੀ, ਬਾਕੀ ਕਿਤੇ ਕੋਈ ਪੀਜ਼ਾ ਹੱਟ ਨਹੀਂ ਹੈ।
ਜੀ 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 ਜੀ
ਤੇ ਹੁਣ ਸਿਆਲਕੋਟ 'ਚ ਨਵਾਂ ਖੋਲ੍ਹਿਆ ਸੀ, ਉਦਘਾਟਨ ਵੀ ਕੀਤਾ ਜਨਾਬ ਨੇ ਜਾ ਕੇ ਉੱਥੇ ਬੜੇ ਚੌੜੇ ਜਿਹੇ ਹੋ ਕੇ, ਤੇ ਹਾਂ ਦੁਨੀਆ 'ਚ ਪਹੁੰਚ ਗਈ, ਦੁਨੀਆ ਦੇ ਵਿੱਚ ਖਬਰ ਪਹੁੰਚਦੀ ਵੀ ਯਾਰ ਡਿਫੈਂਸ ਮਿਨਿਸਟਰ ਜਿਹੜੇ ਹੈਗੇ ਆ ਉਹ ਜਦੋਂ ਖਵਾਜਾ ਆਸਿਫ ਨਾਂ ਉਹਨਾਂ ਦਾ, ਤੇ ਜਨਾਬ ਨੇ ਬੜੇ ਚੌੜੇ ਜਿਹੇ ਹੋ ਕੇ ਜਦੋਂ ਉੱਥੇ ਉਦਘਾਟਨ ਕੀਤਾ ਤੇ ਲੋਕਾਂ ਨੇ ਪਾਉਣਾ ਸ਼ੁਰੂ ਕਰਤਾ ਵੀ ਜਿਹੜੀ ਪੀਜ਼ਾ ਹੱਟ ਦੀ ਵੈਬਸਾਈਟ ਹੈ ਉਹਦੇ 'ਤੇ ਸਿਆਲਕੋਟ ਦਾ ਤਾਂ ਨਾਂ ਨਹੀਂ ਆ ਰਿਹਾ, ਵੀ ਉੱਥੇ ਕਿਹੜਾ ਹੈ ਨਾ, ਬਿਲਕੁਲ ਉਹਦੇ ਉਹਦੇ ਲੋਗੋ ਵਰਤੇ ਗਏ ਉੱਥੇ ਤੇ ਸਾਰਾ ਕੁਛ ਉੱਥੇ ਹੋ ਗਿਆ।
ਅੱਛਾ ਜੀ। ਹੂੰ ਬਿਲਕੁਲ। ਹਾਂ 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 ਹੂੰ
ਸਿੱਧਾ ਪ੍ਰਸਾਰਣ ਵੀ ਜਨਾਬ ਨੇ ਕਰਵਾਤਾ ਵੀ ਟੀ ਵੀ 'ਤੇ ਹੋਣਾ ਹੀ ਸੀ, ਰੱਖਿਆ ਮੰਤਰੀ ਜੋ ਕੁਛ ਕਰੂਗਾ ਤਾਂ।
ਹੂੰ
ਤੇ ਉਹ ਉੱਧਰੋਂ ਜਿਹੜਾ ਜਿਹੜੀ ਮੇਨ ਸੈਂਟਰ ਸੀਗਾ ਉੱਥੋਂ ਪੀਜ਼ਾ ਹੱਟ ਦਾ ਪਾਕਿਸਤਾਨ ਦਾ, ਉਹਨੇ ਕਹਿ ਦਿੱਤਾ ਵੀ ਇਹ ਜਿਹੜਾ ਹੈਗਾ ਹੋਣਾ ਹੀ ਨਹੀਂ ਚਾਹੀਦਾ, ਇਹ ਤਾਂ ਵੀ ਇਹ ਤਾਂ ਗਲਤ ਹੈ, ਗੈਰ ਕਾਨੂੰਨੀ ਹੈ।
ਹੂੰ ਹੂੰ ਜੀ ਬਿਲਕੁਲ।
ਤੇ ਉਹ ਫਿਰ ਕਿਰਕਰੀ ਹੋਈ ਜਿਹੜੀ ਹੈ, ਸਮਝ ਲਓ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਮਤਲਬ ਇਹ ਖਬਰ ਹੈਗੀ ਹੈ ਜੀ।
ਜੀ ਬਿਲਕੁਲ ਜੀ। ਮਹਿਤਾਬ ਜੀ, ਬੜੀ ਬੜਮੁੱਲੀ ਜਾਣਕਾਰੀ ਦਿੱਤੀ ਤੁਸੀਂ ਦਰਸ਼ਕਾਂ ਨੂੰ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।